ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਅਪਡੇਟ ਇਹ ਦੇ ਰਹੇ ਹਾਂ ਤੁਹਾਨੂੰ ਚਮਕੀਲੇ ਬਾਰੇ ਕਿ ਚਮਕੀਲੇ ਦੀ ਜਿਹੜੀ ਪਤਨੀ ਆ ਤੇ ਉਹਦੇ ਮਤਲਬ ਕੁੜੀ ਹੈ, ਚਮਕੀਲੇ ਦੀ ਕੁੜੀ ਦੇ ਘਰੇ ਮਤਲਬ ਕੁੜੀ ਦੇ ਸਹੁਰੀ ਗਈ ਆ ਉਹਦੀ ਪਤਨੀ, ਪਹਿਲੀ ਪਤਨੀ ਚਮਕੀਲੇ ਦੀ। ਉਹ ਮਤਲਬ ਉੱਥੇ ਜਾ ਕੇ ਉਹਨਾਂ ਨੇ ਦਲਜੀਤ ਦੁਸਾਂਝ ਨੂੰ ਫੋਨ ਲਾਇਆ। ਬਾਈ, ਉਹਦਾ ਨਾਂ ਵੀ ਨਹੀਂ ਯਾਰ ਲੈਣਾ ਆਉਂਦਾ ਆਪਾਂ ਨੂੰ ਕਲਾਕਾਰ ਦਾ। ਦਲਜੀਤ ਆ ਜਿਹੜਾ ਕਲਾਕਾਰ ਦੁਸਾਂਝ, ਉਹਨੂੰ ਮਤਲਬ ਫੋਨ ਲਾਇਆ। ਉਹ ਕਹਿੰਦੇ ਵੀ ਮੂਵੀ ਭਾਈ ਬਹੁਤ ਵਧੀਆ ਟ੍ਰੈਂਡ 'ਚ ਜਾ ਰਹੀ ਹੈ। ਪਰ ਗੱਲ ਯਾਰ ਐਂ ਕਰਦੇ ਆ ਬਾਈ ਯਾਰ, ਮੈਂ ਪਹਿਲਾਂ ਵੀ ਅਪਡੇਟ ਪਾਈ ਸੀ, ਲੋਕਾਂ ਦੇ ਕਮੈਂਟ ਕੁਛ ਇਹੋ ਜਿਹੇ ਵੀ ਆਉਂਦੇ ਨੇ ਯਾਰ, ਕੁਛ ਲੋਕ ਇਹਨੂੰ ਬਿਲਕੁਲ ਹੀ ਪਸੰਦ ਨਹੀਂ ਕਰਦੇ ਚਮਕੀਲੇ ਨੂੰ। ਮੈਨੂੰ ਕਮੈਂਟਾਂ ਦੇ ਵਿੱਚ ਲਿਖ ਦਿੰਦੇ ਨੇ ਵੀ ਯਾਰ ਤੂੰ ਆਪਦੇ ਘਰੇ ਬਹਿ ਕੇ ਸੁਣ, ਵੀ ਇਹਦੇ 'ਚ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਫਿਰ ਕੀ ਹੈ। ਪਰ ਮੈਂ ਵੀ ਕਹਿਣਾ ਵੀ ਚਲੋ ਕੋਈ ਸੁਣਨ ਵਾਲਾ ਗਾਣਾ ਨਹੀਂ ਹੁੰਦਾ, ਨਹੀਂ ਸੁਣਿਆ ਜਾਂਦਾ ਹੁੰਦਾ ਧੀਆਂ ਭੈਣਾਂ 'ਚ। ਪਰ ਆਪਾਂ ਮਤਲਬ ਜਿਵੇਂ ਆਪਣੇ ਮਾਹੌਲ ਚੱਲ ਰਿਹਾ, ਆਪਾਂ ਉਸੇ ਅਪਡੇਟ ਨੂੰ ਸਾਰਿਆਂ ਦੇ ਸਾਹਮਣੇ ਧਰਦੇ ਹਾਂ। ਮੈਂ ਪਹਿਲਾਂ ਵੀ ਦੋ ਚਾਰ ਵਾਰੀ ਪਾਈ ਆ ਅਪਡੇਟ ਵੀ ਬਾਈ ਜਿਹੜਾ ਮੰਨ ਕੇ ਚਲੋ chamkila ਇੱਕ ਕਲਾਕਾਰ ਸੀ ਪੰਜਾਬ ਦਾ, ਉਸ ਟਾਈਮ ਚਲੋ ਉਹਦਾ ਦੌਰ ਸੀ, ਉਹਨੂੰ ਚਾਹੁੰਦੇ ਸੀ ਲੋਕ, ਉਹਨੂੰ ਪਸੰਦ ਕਰਦੇ ਸੀ, ਉਹੋ ਜਿਹੇ ਟਰੈਂਡ ਨੂੰ ਜਿਹੋ ਜਿਹਾ ਉਦੋਂ ਚੱਲਦਾ ਸੀ। ਅੱਜ ਚਲੋ ਸੋਚ ਬਦਲੀ ਹੈ, ਰੱਬ ਜਾਣਦਾ ਕਿਵੇਂ ਨੈਗੇਟਿਵ ਸੋਚ ਹੈ ਜਾਂ ਪੋਜੀਟਿਵ ਸੋਚ ਨਾਲ ਅਗਲਾ ਦੇਖਦਾ ਇੱਕ ਦੂਜੇ ਨੂੰ, ਹੈ ਨਾ। ਕਿਸੇ 'ਤੇ ਵੀ ਸਵਾਲ ਤਾਂ ਲੋਕ ਤਾਂ ਰੱਬ ਨੂੰ ਵੀ ਨਹੀਂ ਛੱਡਦੇ, ਪਰ ਆਪਾਂ ਕਿਸੇ ਦੇ ਹੱਕ 'ਚ ਨਹੀਂ, ਕਿਸੇ ਦੇ ਵਿਰੋਧ 'ਚ ਨਹੀਂ। ਵੀ chamkila ਮੈਂ ਨਹੀਂ ਕਹਿੰਦਾ ਵੀ ਵਧੀਆ ਗਾਉਂਦਾ ਸੀ, ਮੈਂ ਨਹੀਂ ਕਹਿੰਦਾ ਵੀ ਉਹ ਮਾੜਾ ਗਾਉਂਦਾ ਸੀ। ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਚਲੋ ਅੱਧੇ ਲੋਕ ਦੂਜੀ ਧਿਰ 'ਚ ਹੁੰਦੇ, ਅੱਧੇ ਦੂਜੀ ਧਿਰ 'ਚ ਹੁੰਦੇ, ਹੈ ਨਾ। ਪਸੰਦ ਕਰਨ ਵਾਲੇ ਵੀ ਹੁੰਦੇ, ਨਾ ਪਸੰਦ ਵੀ ਹੁੰਦੀ ਹੈ। ਪਰ ਬਈ ਤੁਸੀਂ ਦੱਸੋ ਯਾਰ ਵੀ ਮੈਂ ਗਲਤ ਕਿਹਾ ਵੀ ਮੰਨ ਲਓ chamkila ਜਿਹੜਾ ਕਲਾਕਾਰ ਸੀ ਪੰਜਾਬ ਦਾ, ਉਹ ਦੌਰ ਦੇ ਵਿੱਚ ਉਹਨੇ ਆਪਣਾ ਮੁਕਾਮ ਹਾਸਲ ਕਰਿਆ ਸੀ, ਚਾਹੇ ਉਹ ਗੰਦੇ ਗਾਣੇ ਲਾ ਲਓ ਚਾਹੇ ਚੰਗੇ ਲਾ ਲਓ, ਧਾਰਮਿਕ ਵੀ ਗਾਉਂਦਾ ਸੀ। ਵਿੱਚ ਲੋਕ ਕਮੈਂਟ ਕਰ ਦਿੰਦੇ ਨੇ ਯਾਰ ਵੀ ਤੁਸੀਂ ਆਪਦੇ ਘਰੇ ਬਹਿ ਕੇ ਸੁਣਿਆ ਕਰੋ। ਕੋਈ ਗੱਲ ਨਹੀਂ ਬਾਈ, ਅਸੀਂ ਤਾਂ ਨਹੀਂ ਯਾਰ ਸੁਣਦੇ ਸੁਣਦੇ, ਬਾਕੀ ਇੰਨਾ ਸਾਨੂੰ ਪਤਾ ਵੀ ਉਹ ਗਾਇਕ ਸੀ, ਬਹੁਤ ਵਧੀਆ ਗਾਇਕ ਸੀਗਾ, ਵੱਡਾ ਕਲਾਕਾਰ ਸੀ ਉਸ ਆਪਦੇ ਸਮੇਂ ਦਾ। ਕੀ ਸੁਣਨ ਦੀ ਲੋੜ ਆ ਬਾਈ ਯਾਰ ਆਪਾਂ ਨੂੰ, ਵੈਸੇ ਹੀ ਆਪਾਂ ਨੂੰ ਸਾਰੀ ਗੱਲਬਾਤ ਦਾ ਪਤਾ ਲੱਗ ਜਾਂਦਾ ਹੈ। ਇਹ ਚਲੋ ਕਿਸੇ ਡਾਇਰੈਕਟਰ ਨੇ ਚੱਕਿਆ ਮੁੱਦਾ, ਮੈਂ ਤਾਂ ਸਿੱਧੀ ਸਿੱਧੀ ਗੱਲ ਕਹੂੰਗਾ ਵੀ ਜੇ ਅਗਰ ਫਿਲਮ ਬਣਾਉਣੀ ਹੈ, ਕਿਸੇ ਇਤਿਹਾਸਕਾਰ ਬੰਦੇ ਤੇ ਵੀ ਬਣਾ ਸਕਦੇ ਆ। ਇਹ ਵਿੱਚ ਲੋਕਾਂ ਦਾ ਕਹਿਣਾ ਹੈ ਵੀ ਇਤਿਹਾਸ ਲਿਖਿਆ ਉਹਨੇ, ਇਤਿਹਾਸ ਗਾਣਿਆਂ ਦਾ, ਉਹ ਗਾਣਿਆਂ ਦੇ ਜ਼ਰੀਏ ਚਲੋ ਮੰਨ ਲੈਂਦੇ ਹਾਂ ਵੀ ਕੌਮਾਂ ਨੂੰ ਵੀ ਮਤਲਬ ਬੰਦਾ ਸਿੱਧੇ ਰਾਹ ਪਾ ਦਿੰਦਾ, ਨਵੀਂ ਪੀੜ੍ਹੀ ਨੂੰ ਵੀ ਸਿੱਧੇ ਰਾਹ ਪਾ ਦਿੰਦਾ, ਪਰ ਯਾਰ ਕੁਛ ਜ਼ਿਆਦਾਤਰ ਆਬਾਦੀ ਆ ਜਿਹੜੀ, ਜੇ ਹੁਣ ਆਪਾਂ ਮੰਨ ਲਓ ਕੋਈ ਬੁੜੀਆਂ ਦੀ ਗੱਲ ਕਰੀਏ, ਜਿੰਨੀਆਂ ਬੁੜੀਆਂ ਨੇ ਇਹਨਾਂ ਦੀ ਨਾ ਪਸੰਦ ਆ chamkila, ਕਿਉਂਕਿ ਚਮਕੀਲੇ ਨੂੰ ਬੁੜੀਆਂ ਕੋਈ ਵੀ ਪਸੰਦ ਨਹੀਂ ਕਰਦੀਆਂ। ਉਹ ਸੋਚਦੀਆਂ ਨੇ ਵੀ ਧੀਆਂ ਭੈਣਾਂ 'ਚ ਬਹਿ ਕੇ ਚਮਕੀਲੇ ਦਾ ਗਾਣਾ ਨਹੀਂ ਸੁਣਿਆ ਜਾ ਸਕਦਾ, ਕਿਉਂਕਿ ਬਹੁਤ ਬੇਹੱਦ ਜ਼ਿਆਦਾ ਮਤਲਬ ਇਹੋ ਜਿਹੇ ਗਾਣੇ ਨੇ ਉਹਦੇ ਜਿਹੜੇ ਬਿਲਕੁਲ ਨਹੀਂ ਸੁਣੇ ਜਾ ਸਕਦੇ। ਸਾਰੇ ਕਹਿੰਦੇ ਆਪਾਂ ਬਈ ਜਿਹੜੇ ਲੋਕ ਪਸੰਦ ਕਰਦੇ ਆ ਚਮਕੀਲੇ ਨੂੰ, ਚਲੋ ਉਹਨਾਂ ਲਈ ਠੀਕ ਆ ਯਾਰ, ਆਪਾਂ ਨਹੀਂ ਮਾੜਾ ਕਹਿੰਦੇ ਬਾਈ, ਪਰ ਗਲਤ ਕਮੈਂਟ ਨਾ ਕਰਿਆ ਕਰੋ ਪੰਜਾਬੀਓ, ਕਿਉਂਕਿ ਯਾਰ ਅਸੀਂ ਵੀ ਤੁਹਾਡੇ ਭਰਾ ਆਂਗੇ। ਬਾਕੀ ਤੁਹਾਡੀ ਇੱਛਾ ਬਾਈ, ਚਲੋ ਹੱਕ ਬਣਦਾ ਹੁੰਦਾ, ਆਪਣਾ ਚੈਨਲ, ਆਪਾਂ ਪੰਜਾਬ ਦੇ ਮੁੱਦਿਆਂ 'ਤੇ ਕੰਮ ਕਰਦੇ ਹਾਂ। ਜਦੋਂ ਕੋਈ ਪੰਜਾਬ ਦੇ ਵਿੱਚ ਕੋਈ ਨਵੀਂ ਟ੍ਰੈਂਡ ਦੇ ਵਿੱਚ ਗੱਲ ਆ ਜਾਂਦੀ ਹੈ, ਆਪਾਂ ਜ਼ਰੂਰ ਧਰਦੇ ਹਾਂ ਯਾਰ, ਠੀਕ ਆ ਨਾ? ਚਲੋ ਦੇਖੋ ਮੂਵੀ ਵਧੀਆ, ਚੰਗੀ ਗੱਲ ਆ ਬਾਈ। ਤੇ ਉਹਦੀ ਜਿਹੜੀ ਘਰ ਵਾਲੀ ਹੈ ਉਹ ਬੜੀ ਖੁਸ਼ ਆ, ਉਹਦੀ ਕੁੜੀ ਵੀ ਖੁਸ਼ ਹੈ, ਤੇ ਜਿਹੜਾ ਉਹਦਾ ਜਮਾਈ ਹੈ ਚਮਕੀਲੇ ਦਾ, ਉਹ ਵੀ ਬੜਾ ਖੁਸ਼ ਹੈ। ਉਹਨਾਂ ਨੂੰ ਬੇਹੱਦ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਬੰਦੇ ਦੀ ਜਿਹੜੀ ਮੂਵੀ ਬਣੀ ਹੈ ਸਾਡੇ ਬੰਦੇ ਦੇ ਉੱਤੇ, ਚਮਕੀਲੇ ਤੇ, ਅਮਰ ਸਿੰਘ ਚਮਕੀਲੇ ਤੇ, ਉਹ ਟ੍ਰੈਂਡ 'ਚ ਜਾ ਰਹੀ ਹੈ। ਬੇਹੱਦ ਜ਼ਿਆਦਾ ਬੇਸ਼ੁਮਾਰ ਮਤਲਬ ਲੋਕ ਉਹਨੂੰ ਪਿਆਰ ਦੇ ਰਹੇ ਆ। ਬਾਕੀ ਚਲੋ ਕੋਈ ਗੱਲ ਨਹੀਂ ਬਾਈ, ਤੁਹਾਡੀ ਇੱਛਾ ਯਾਰ, ਕਮੈਂਟ ਗਲਤ ਨਾ ਕਰੋ ਵੀਰ ਬਣ ਕੇ ਯਾਰ, ਹੈ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਦੇਖ ਰਿਹਾ ਬਾਈ, ਉਹ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜੇ। ਗਲਤ ਕਮੈਂਟ ਕਰਨ ਨਾਲ ਮੇਰਾ ਕੋਈ ਉਹ ਨਹੀਂ ਹੁੰਦਾ ਬਾਈ। ਇਹ ਨੈਗੇਟਿਵ ਸੋਚ ਕਦੇ ਵੀ ਨਹੀਂ ਰੱਖਣੀ ਚਾਹੀਦੀ ਯਾਰ ਕਿਸੇ ਨੂੰ। ਆਪਾਂ ਤਾਂ ਹਰ ਇੱਕ ਗੱਲ ਤੇ ਬੋਲਦੇ ਆਂ ਬਾਈ, ਚਾਹੇ ਉਹ ਸਿੱਧੂ ਮੂਸੇਵਾਲਾ ਹੋਵੇ, ਚਾਹੇ ਕੋਈ ਵੀ ਹੋਵੇ। ਠੀਕ ਆ ਬਾਈ, ਧੰਨਵਾਦ ਪੰਜਾਬ।